ਨਮਸਕਾਰ, ਸਤਿ ਸ਼੍ਰੀ ਅਕਾਲ। Welcome to Samana Today News. Congress party ਵੱਲੋਂ ਡੀਐਸਪੀ ਦਫਤਰ ਅੱਗੇ ਲਗਾਇਆ ਧਰਨਾ, ਪੰਜਾਬ ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਅੱਜ ਪੂਰੇ ਪੰਜਾਬ ਵਿੱਚ ਕਾਂਗਰਸ ਪਾਰਟੀ ਵੱਲੋਂ ਤਹਿਸੀਲ ਅਤੇ ਜ਼ਿਲ੍ਹਾ ਪੱਧਰ ਤੇ ਧਰਨੇ ਲਗਾਏ ਜਾ ਰਹੇ ਹਨ। ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਵੱਲੋਂ ਇਹ ਆਦੇਸ਼ ਜਾਰੀ ਕੀਤੇ ਸਨ। ਸਮਾਣਾ ਕਾਂਗਰਸ ਪ੍ਰਧਾਨ ਮੰਗਤ ਮੌਵੀ, ਪਸਿਆਣਾ ਕਾਂਗਰਸ ਪ੍ਰਧਾਨ ਨਿਆਬ ਸਿੰਘ, ਡਕਾਲਾ ਕਾਂਗਰਸ ਪ੍ਰਧਾਨ ਸੁਖਵਿੰਦਰ ਸਿੰਘ ਅਤੇ ਕਾਂਗਰਸ ਕਾਰਜਕਰਤਾ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਬੁਲਾਰੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ, ਕੌਂਸਲਰ ਬੱਬੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੀਆਈਪੀ ਕਲਚਰ ਖਤਮ ਕਰਨ ਤੋਂ ਸਰਕਾਰ ਬਣਾਈ, 2.5 ਸਾਲਾਂ ਤੋਂ ਵੀਆਈਪੀ ਕਲਚਰ ਖਤਮ ਨਹੀਂ ਹੋਇਆ, ਬਲਕਿ ਕਲਚਰ ਨੂੰ ਵਧਾਇਆ ਗਿਆ। ਰੋਜ਼ ਪੰਜਾਬ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਹਨ। ਕੋਈ ਆਦਮੀ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਿਹਾ। ਰੋਜ਼ਾਨਾ ਸਮਾਣਾ ਸ਼ਹਿਰ ਵਿੱਚ ਚੋਰੀਆਂ ਹੋ ਰਹੀਆਂ, ਨਸ਼ੇੜੀ ਸ਼ਰੇਆਮ ਗੁੰਡਾਗਰਦੀ ਕਰ ਰਹੇ ਹਨ। ਸੁੱਤੀ ਸਰਕਾਰ ਨੂੰ ਜਗਾਉਣ ਲਈ ਅੱਜ ਪੰਜਾਬ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਇਸ ਮੌਕੇ ਭਾਨ ਵਕੀਲ ਲਾਭ ਸਿੰਘ, ਕੁਲਵੀਰ ਸਿੰਘ, ਸੁਨੀਲ ਬੱਬਰ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬੰਸਲ ਦੀ ਰਿਪੋਰਟ।
ਵੀ ਉਹ ਜਿਹੜਾ ਬੰਦੇ ਰਹਿ ਗਏ, ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ। ਤਾਂ ਸਾਡੀ ਪੁਰਜੋਰ ਸਰਕਾਰ ਨੂੰ ਇੱਕ ਅਪੀਲ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹਨੂੰ ਤੁਸੀਂ ਆਪਣੇ ਚੰਗੁਲ ਚੋਂ ਫ੍ਰੀ ਕਰੋ ਤਾਂ ਕਿ
ਜਿਹੜਾ ਅੱਜ ਧਰਨਾ ਹੈ, ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਸਾਬਕਾ ਐਮਐਲਏ ਰਜਿੰਦਰ ਸਿੰਘ ਜੀ ਦੀ ਅਗਵਾਈ 'ਚ ਸਾਡੇ ਬਲਾਕ ਪ੍ਰਧਾਨਾਂ ਵੱਲੋਂ ਧਰਨਾ ਲਾਇਆ ਗਿਆ ਹੈ, ਜਿਹਦੇ ਵਿੱਚ ਸਾਡੇ ਸਾਰੇ ਕਾਂਗਰਸ ਵਰਕਰਾਂ ਨੇ ਸ਼ਮੂਲੀਅਤ ਕੀਤੀ ਹੈ। ਇਹ ਧਰਨਾ ਜਿਹੜਾ ਹੈ, ਪੰਜਾਬ ਸਰਕਾਰ ਦੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਲਾਇਆ ਗਿਆ ਹੈ। ਬੇਸਿਕਲੀ ਆਪਾਂ ਇਹ ਕਹਿ ਸਕਦੇ ਹਾਂ, ਪੰਜਾਬ ਸਰਕਾਰ ਦੇ ਖਿਲਾਫ ਹੈ, ਪੁਲਿਸ ਪ੍ਰਸ਼ਾਸਨ ਦੀ ਕੋਈ ਗਲਤੀ ਨਹੀਂ, ਕਿਉਂਕਿ ਇਹਨਾਂ ਨੇ ਜਦੋਂ ਸਰਕਾਰ ਬਣੀ ਸੀ, ਇਹਨਾਂ ਨੇ ਇਹ ਸਰਕਾਰ ਕਹਿ ਕੇ ਬਣੀ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਕੋਈ ਅਸੀਂ ਸਿਕਿਉਰਿਟੀ, ਵੀਆਈਪੀ ਸਿਕਿਉਰਿਟੀ 'ਚ ਕੋਈ ਬੰਦਾ ਨਹੀਂ ਲਾਵਾਂਗੇ। ਇਹਨਾਂ ਤੇ ਹਾਲਾਤ ਇਹ ਕਰਕੇ ਸਾਰੀ ਪਿਛਲੀ ਸਰਕਾਰਾਂ ਨੂੰ ਉੱਪਰੋਂ ਟੱਪ ਗਏ। ਇਹ ਇਕੱਲੇ ਆਪਣੇ ਪਰਿਵਾਰ ਦੇ ਐਮਐਲਏ ਨੇ ਵੀ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਸਿਕਿਉਰਿਟੀ ਦੇ ਰੱਖੀ ਹੈ। ਪੰਜਾਬ ਪੁਲਿਸ ਦਾ ਕੀ ਇਹਦੇ 'ਚ ਕਸੂਰ ਹੈ, ਜਦੋਂ ਉਹਨਾਂ ਕੋਲ ਮੁਲਾਜ਼ਮ ਹੀ ਨਹੀਂ ਥਾਣਿਆਂ 'ਚ ਹੈਗੇ? ਇੱਥੇ ਜਾ ਕੇ ਤੁਸੀਂ ਸਮਾਣੇ ਥਾਣੇ ਚੈੱਕ ਕਰੋ, ਤੁਹਾਨੂੰ 6-7 ਪੁਲਿਸ ਮੁਲਾਜ਼ਮ ਮਿਲਣਗੇ। ਜੇ ਕਿਤੇ ਥਾਣੇ ਤੇ ਹਮਲਾ ਹੋ ਜੇ, ਥਾਣੇਦਾਰ ਆਪਣੇ ਆਪ ਨੂੰ ਨਹੀਂ ਬਚਾ ਸਕਦੇ, ਇੰਨਾ ਬੁਰਾ ਹਾਲ ਹੋਇਆ ਪਿਆ। ਸੋ ਅਸੀਂ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਚੋਰੀਆਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ, ਉਹ 'ਤੇ ਠੱਲ੍ਹ ਪਾਈ ਜਾਵੇ।
ਹਾਂਜੀ, ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ, ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਕਾਲ ਦਿੱਤੀ ਹੋਈ ਸੀ। ਸਾਰੇ ਹੀ ਡੀਐਸਪੀ ਦੇ ਦਫ਼ਤਰ ਦੇ ਲੈਵਲ ਤੇ ਸਾਰਿਆਂ ਨੇ ਧਰਨਾ ਲਾਉਣਾ ਹੈ। ਸਾਡੇ ਅੱਜ ਦਾ ਇਹ ਧਰਨਾ ਸਾਡੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਾਡੇ ਬਲਾਕ ਪ੍ਰਧਾਨ ਨੈਬ ਸਿੰਘ ਭਾਨਰ ਜੀ ਪਸਿਆਣੇ ਤੋਂ, ਸਾਡੇ ਸੁਖਵਿੰਦਰ ਸਿੰਘ ਛੰਨਾ ਜੀ ਦਿਹਾਤੀ ਦੇ ਸਮਾਣਾ ਦੇ ਪ੍ਰਧਾਨ ਅਤੇ ਮੈਂ ਬਲਾਕ ਪ੍ਰਧਾਨ ਸਮਾਣਾ, ਅਸੀਂ ਸਾਡੇ ਤਿੰਨਾਂ ਵੱਲੋਂ ਇਹ ਅੱਜ ਧਰਨੇ ਦੀ ਕਾਲ ਦਿੱਤੀ ਗਈ ਸੀ, ਜਿਹਦੇ ਵਿੱਚ ਸਾਡੇ ਸਾਰੇ ਹੀ ਵਰਕਰ ਜਿਹੜੇ ਕਾਂਗਰਸ ਪਾਰਟੀ ਦੇ ਨੇ ਹਲਕੇ ਸਮਾਣੇ ਦੇ, ਇੱਥੇ ਸ਼ਮੂਲੀਅਤ ਕੀਤੀ ਹੈ। ਅਸੀਂ ਜਿਹੜੀ ਧਰਨਾ ਦਾ ਮੰਗ ਹੈ, ਉਹ ਸਾਡੀ ਇਹ ਹੈ ਵੀ ਜਿਹੜੇ ਪੰਜਾਬ ਦੇ ਵਿੱਚ ਪੁਲਿਸ ਦਾ ਮਤਲਬ ਜੇ ਕਹੀਏ ਨਾਕਾਮੀ ਕਹੀਏ, ਉਹਦੇ ਵਿੱਚ ਅਪਰਾਧਿਕ ਮਾਮਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਜੇ ਅਸੀਂ 2022 ਦੀ ਗੱਲ ਕਰੀਏ, 74,000 ਅਪਰਾਧਿਕ ਮਾਮਲੇ ਦਰਜ ਹੋਏ ਨੇ ਸਿਰਫ ਇੱਕ ਸਾਲ ਦੇ ਵਿੱਚ ਵਿੱਚ, ਤੇ 670 ਕਤਲ ਇੱਕ ਸਾਲ ਦੇ ਵਿੱਚ ਹੋਏ ਨੇ। ਜੇ ਆਪਾਂ ਔਸਤਨ ਐਵਰੇਜ ਲਾਈਏ ਤਾਂ ਰੋਜ਼ ਦੇ 2 ਕਤਲ ਹੋ ਗਏ। ਤਾਂ ਮਤਲਬ ਜਿਹੜਾ ਇਹ ਅਪਰਾਧਿਕ ਮਾਮਲੇ ਨੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਇੱਕ ਦੁਕਾਨਦਾਰ ਬੈਠਾ ਉੱਥੇ, ਉਹਨੂੰ ਇਹ ਨਹੀਂ ਪਤਾ ਹੈਗਾ ਵੀ ਮੈਂ ਰਾਤ ਨੂੰ ਘਰੇ ਸੇਫ ਪਹੁੰਚੂਗਾ ਕਿ ਨਹੀਂ ਪਹੁੰਚੂਗਾ। ਵਪਾਰੀ ਹੈ, ਕੋਈ ਫੈਕਟਰੀ ਜਾ ਰਿਹਾ, ਕੋਈ ਸ਼ੈਲਰ ਜਾ ਰਿਹਾ, ਹਰ ਇੱਕ ਕੋਲੇ ਪੇਮੈਂਟ ਹੁੰਦੀ ਹੈ। ਕੋਈ ਜ਼ਿਮੀਂਦਾਰ ਆਪਣੇ ਘਰ ਜਾ ਰਿਹਾ ਆੜ੍ਹਤੀ ਤੋਂ ਪੇਮੈਂਟ ਲੈ ਕੇ। ਕੋਈ ਬੰਦਾ ਇੱਥੇ ਸੁਰੱਖਿਅਤ ਨਹੀਂ ਹੈਗਾ। ਕਿਸੇ ਨੂੰ ਅੱਜ ਦੀ ਡੇਟ 'ਚ ਇਹ ਨਹੀਂ ਪਤਾ ਵੀ ਮੈਂ ਘਰ ਸੇਫ ਪਹੁੰਚ ਸਕੂੰਗਾ, ਮੈਂ ਜਿਹੜੀ ਅਮਾਊਂਟ ਲੈ ਕੇ ਜਾ ਰਿਹਾ ਜਾਂ ਇਹ ਸਹੀ ਮੈਂ ਘਰੇ ਪਹੁੰਚਾ ਸਕਦਾ ਕਿ ਨਹੀਂ ਪਹੁੰਚਾ ਸਕਦਾ। ਐਡਾ ਖਤਰੇ ਦੀ ਘੰਟੀ ਬਣ ਗਈ, ਮਤਲਬ ਹਰ ਇੱਕ ਬੰਦਾ ਆਪਣੀ ਮੌਤ ਲਈ ਘੁੰਮ ਰਿਹਾ ਸੜਕਾਂ 'ਤੇ। ਉਹਦਾ ਕੋਈ ਪਤਾ ਨਹੀਂ ਕਦੋਂ ਕਿਹੜਾ ਨਸ਼ੇੜੀ ਆ ਜੇ, ਉਹਨੂੰ ਘੇਰ ਲੇ। ਜੇ ਉਹ ਨਹੀਂ ਦਊਗਾ ਤਾਂ ਉਹਦਾ ਕਤਲ ਕਰਨ ਲੱਗੇ ਉਹਨੇ ਟਾਈਮ ਨਹੀਂ ਲਾਉਣਾ ਹੈਗਾ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇਹ ਪੰਜਾਬ ਦੀ ਸਰਕਾਰ ਹੈ, ਜਿਹੜੇ ਸਾਡੇ ਮੰਤਰੀ ਇੰਨੇ ਇੰਨੇ ਗਨਮੈਨ ਲਈ ਫਿਰਦੇ ਨੇ, ਉਹਨਾਂ ਨੂੰ ਫ੍ਰੀ ਕਰਨ ਤਾਂ ਕਿ ਇਹ ਥਾਣਿਆਂ ਦੇ ਵਿੱਚ ਜਾ ਕੇ ਕੰਮ ਕਰ ਸਕਣ। ਥਾਣਿਆਂ ਦੇ ਵਿੱਚ ਜਾ ਕੇ ਦੇਖ ਲਓ ਤੁਸੀਂ, ਸਾਰੇ ਥਾਣੇ ਖਾਲੀ ਪਏ ਨੇ, ਮੁਲਾਜ਼ਮ ਉੱਥੇ ਹੈ ਨਹੀਂ, ਸਟਾਫ ਉੱਥੇ ਹੈ ਨਹੀਂ। ਤੇ ਸਮਾਣੇ ਦੇ ਵਿੱਚ ਇੱਕ ਸੀਆਈ ਸਟਾਫ ਹੁੰਦਾ ਸੀਗਾ ਜਿਹੜਾ ਅਪਰਾਧਿਕ ਮਾਮਲਿਆਂ ਨੂੰ ਰੋਕਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦਾ ਸੀ। ਇਹਨਾਂ ਨੇ ਸੀਆਈ ਸਟਾਫ ਵੀ ਭੰਗ ਕਰਤੇ ਸਾਰੇ ਕਿਤੇ।
ਸਿੰਘ ਭਾਂਦਰੀ, ਬਲਾਕ ਪ੍ਰਧਾਨ, ਬਲਾਕ ਪਸਿਆਣਾ। ਇਹ ਸਾਡੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ, ਸਾਡੇ ਹਲਕਾ ਇੰਚਾਰਜ ਰਜਿੰਦਰ ਜੀ ਦੀ ਰਹਿਨੁਮਾਈ ਦੇ ਹੇਠ, ਸਾਡੇ ਤਿੰਨੋਂ ਬਲਾਕਾਂ ਦੇ ਵਿੱਚ ਦੇ ਕਾਲ ਦੇ ਸੰਬੰਧਿਤ ਸਾਡੇ ਸਾਰੇ ਹੀ ਮੋਤਬਰ ਬੰਦਿਆਂ ਨੇ ਰਲ ਕੇ ਇਸ ਧਰਨੇ ਨੂੰ ਲਗਾਇਆ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੇ ਇਹ ਧਰਨੇ ਨੇ ਇਹ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਨੇ, ਕਿਉਂਕਿ ਜਿਹੜੇ ਦਿਨ ਪਰ ਰਤੀ ਦਿਨ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਵੱਧਦੀਆਂ ਜਾ ਰਹੀਆਂ ਨੇ, ਸ਼ਰੀਫ ਬੰਦੇ ਦਾ ਜੀਣਾ ਜੀਣਾ ਬਹੁਤ ਹੀ ਮੁਸ਼ਕਲ ਹੋ ਗਿਆ ਹੈ। ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਆਪਣੇ ਘਰ ਨੂੰ ਜਾ ਰਿਹਾ, ਸੁਰੱਖਿਅਤ ਪਹੁੰਚਾਂਗਾ ਜਾਂ ਨਹੀਂ ਪਹੁੰਚਾਂਗਾ। ਦੁਕਾਨਦਾਰ ਦੁਕਾਨਾਂ ਤੇ ਬੈਠੇ ਡਰਦੇ ਨੇ ਵੀ ਸਾਡੇ ਤੇ ਆ ਕੇ ਕੋਈ ਐਵੇਂ ਕੋਈ ਨਸ਼ੇੜੀ, ਕੋਈ ਅਮਲੀ ਹਮਲਾ ਕਰਕੇ ਜੋ ਗੱਲੇ 'ਚ ਕੈਸ਼ ਪਿਆ ਉਹ ਵੀ ਖੋਹ ਕੇ ਨਾ ਲੈ ਜਾਵੇ। ਪੈਟਰੋਲ ਪੰਪਾਂ ਤੇ ਖੌਫ ਹੈ, ਬੈਂਕਾਂ 'ਚੋਂ ਨਿਕਲਦੇ ਬੰਦਿਆਂ ਨੂੰ ਖੌਫ ਹੈ, ਲੋਕਾਂ ਦੇ ਖੇਤਾਂ ਦੇ ਵਿੱਚ ਮੋਟਰਾਂ ਦੀਆਂ ਕੇਬਲਾਂ ਚੋਰੀ ਹੋ ਰਹੀਆਂ ਨੇ, ਲੋਕਾਂ ਦੇ ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਭੋਗਾਂ ਤੇ ਜਾਣ ਲੱਗੇ ਲੋਕਾਂ ਦੇ ਮੋਟਰਸਾਈਕਲ ਚੋਰੀ ਹੋ ਰਹੇ ਨੇ। ਹਰ ਤਰ੍ਹਾਂ ਤੇ ਇਹੋ ਜਿਹਾ ਇੱਕ ਡਰ ਦਾ ਮਾਹੌਲ ਬਣਿਆ ਪਿਆ, ਜਿਹਦੇ ਨਾਲ ਆਮ ਪਬਲਿਕ ਨੂੰ ਜੀਣਾ ਬਹੁਤ ਹੀ ਦੁੱਭਰ ਹੋਇਆ ਪਿਆ। ਸਾਡੇ ਪੰਜਾਬ ਪ੍ਰਧਾਨ ਜੀ ਨੇ, ਸਾਡੀ ਕਾਂਗਰਸ ਪਾਰਟੀ ਨੇ ਇਹ ਚੀਜ਼ਾਂ ਦੇ ਬਹੁਤ ਹੀ ਹਨੇਰਗਰਦੀ ਨੂੰ ਦੇਖਦੇ ਹੋਏ ਸਾਰੇ ਹੀ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਡੀਐਸਪੀ ਸਾਹਿਬਾਨ ਨੇ, ਉਹਨਾਂ ਦੇ ਦਫ਼ਤਰਾਂ ਦੇ ਅੱਗੇ ਇਹ ਧਰਨਾ ਲਾ ਕੇ ਸਰਕਾਰ ਦੇ ਲਵੇ ਮੈਸੇਜ ਪਹੁੰਚਾਉਣ ਵਾਸਤੇ ਧਰਨਾ ਲਗਵਾਇਆ, ਤਾਂ ਜੋ ਲੋਕਾਂ ਨੂੰ, ਆਮ ਜਨਤਾ ਨੂੰ ਇਸ ਚੀਜ਼ ਤੋਂ ਨਿਜਾਤ ਮਿਲ ਸਕੇ। ਇਹਨਾਂ ਜਿਹੜੇ ਲੁਟੇਰੇ ਨੇ, ਚੋਰ ਨੇ, ਗੁੰਡੇ ਬਦਮਾਸ਼ ਨੇ, ਜਿਹੜੇ ਕਿ ਨਸ਼ੇੜੀ ਲੋਕ ਤੁਰੇ ਫਿਰਦੇ ਨੇ, ਉਹਨਾਂ ਤੋਂ ਨਿਜਾਤ ਦਵਾ ਸਕੀਏ।
ਅੱਜ ਪੂਰੇ ਪੰਜਾਬ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਵੱਲੋਂ ਦੱਸਿਆ ਗਿਆ ਕਿ ਸਾਰੇ ਪੰਜਾਬ ਦੇ ਵਿੱਚ ਡੀਐਸਪੀ ਆਫਿਸ ਦੇ ਸਾਹਮਣੇ ਲਾਅ ਆਰਡਰ ਦੇ ਖਿਲਾਫ ਜਿਹੜਾ ਅਸੀਂ ਧਰਨੇ ਦੇਣੇ ਆ। ਲਾਅ ਆਰਡਰ ਦੀ ਜਿਹੜੀ ਸਥਿਤੀ ਹੈ, ਬਹੁਤ ਦਿਨ ਪਰ ਦਿਨ ਮਾੜੀ ਹੁੰਦੀ ਜਾ ਰਹੀ ਹੈ। ਪੂਰੇ ਪੰਜਾਬ ਦੀ ਗੱਲ ਕਰੀਏ, ਪੂਰੇ ਅਸੀਂ ਸਮਾਣੇ ਦੀ ਹੀ ਗੱਲ ਕਰੀਏ ਤਾਂ ਸਮਾਣੇ ਦੇ ਅੰਦਰ ਤੁਸੀਂ ਕੋਈ ਛੁਪਿਆ ਨਹੀਂ ਹੈਗਾ। ਹਰ ਰੋਜ਼ ਮੋਟਰਸਾਈਕਲ ਮੇਰੇ ਖਿਆਲ ਦੋ ਤਿੰਨ ਰੋਜ਼ ਚੋਰੀ, ਦੁਕਾਨਾਂ ਦੀਆਂ ਚੋਰੀਆਂ, ਗੱਲਿਆਂ ਦੀਆਂ ਚੋਰੀਆਂ, ਈਵਨ ਕਿ ਬੈਠੇ ਦਿਨ ਦੇ ਵਿੱਚ ਦੁਕਾਨਾਂ ਦੇ ਆਪਣੇ ਮੈਡੀਕਲ ਸਟੋਰ ਤੋਂ ਬੰਦੇ ਦੇ ਬੈਠੇ ਤੇ ਪੈਸੇ ਖੋਹ ਕੇ ਲੈ ਗਏ। ਇਸੇ ਤਰ੍ਹਾਂ ਰੋਜ਼ ਆਪਣੇ ਸਾਡੇ ਟਿੰਕੂ ਜੀ ਦੇ ਸ਼ਟਰ ਤੋੜ ਕੇ ਲੈ ਗਏ। ਆਹ ਤਹਿਸੀਲ ਦੇ ਨੇੜੇ ਆਫਿਸ 'ਚ ਜਿਹੜੇ ਹੈਗੇ ਆ, ਰੋਜ਼ ਚੋਰੀਆਂ ਹੁੰਦੀਆਂ ਹਨ। ਸੋ ਜਿਹੜੇ ਸਰਕਾਰ ਨੇ ਇਸ ਵੱਲ, ਲਾਅ ਐਂਡ ਆਰਡਰ ਵੱਲ ਆਪਣੀਆਂ ਅੱਖਾਂ ਮੀਚੀਆਂ ਹੋਈਆਂ ਹਨ। ਲਾਅ ਐਂਡ ਆਰਡਰ ਜਿਹੜਾ ਹੈਗਾ ਸਰਕਾਰ ਦਾ ਪ੍ਰਾਇਓਰਟੀ ਤੇ ਕੰਮ ਹੋਣਾ ਚਾਹੀਦਾ ਹੈਗਾ, ਕਿਉਂਕਿ ਸਰਕਾਰਾਂ ਇਸੇ ਲਈ ਬਣਦੀਆਂ ਕਿ ਸਭ ਤੋਂ ਪਹਿਲਾਂ ਲੋਕਾਂ ਦੀਆਂ ਹਿਫਾਜ਼ਤ ਕੀਤੀ ਹੈ, ਜਾਨ ਮਾਲ ਦੀ ਹਿਫਾਜ਼ਤ ਕੀਤੀ ਜਾਵੇ। ਪਰ ਸਰਕਾਰ ਇਸ ਤੇ ਬੁਰੀ ਤਰ੍ਹਾਂ ਫੇਲ ਹੋਈ ਹੈ। ਸਰਕਾਰ ਨੇ ਸਿਰਫ ਇੱਕ ਹੀ ਕੰਮ ਕੀਤਾ ਹੈ, ਇੱਕ ਲੁੱਟਣ ਦਾ ਕੰਮ ਕੀਤਾ ਹੋਇਆ ਹੈ। ਆਪਣੇ ਵੱਡੇ ਵੱਡੇ ਟਿੱਪਰ ਚਲਾ ਰੱਖੇ ਆ, ਜਿਵੇਂ ਕਿ ਤੁਸੀਂ ਕੱਲ੍ਹ ਹੀ ਦੇਖਿਆ ਹੈ, ਧਰਨਾ ਲੱਗਿਆ ਹੈਗਾ ਤੇ 6 ਦਿਨ ਹੋ ਗਏ ਐਕਸੀਡੈਂਟ ਹੋਏ ਨੂੰ, ਪਰ ਟਿੱਪਰ ਦੇ ਉਹ ਪਰਚਾ ਨਹੀਂ ਦਰਜ ਹੋਇਆ। ਕਿਉਂ? ਕਿਉਂਕਿ ਟਿੱਪਰ ਜਿਹੜਾ ਹੈਗਾ ਚਲਾਉਣ ਵਾਲੀ ਹੀ ਸਰਕਾਰ ਹੈ, ਸਰਕਾਰ ਦੇ ਬੰਦਿਆਂ ਦੀ ਹੀ ਟਿੱਪਰ ਹਨ। ਅਗਰ ਛੋਟਾ ਟਰਾਲੀ ਵਾਲਾ ਇੱਕ ਭਰ ਲੈਂਦਾ ਹੈ, ਮਿੱਟੀ ਦੀ ਟਰਾਲੀ ਭਰ ਲੈਂਦਾ, ਉਸ ਦੇ ਖਿਲਾਫ ਪਰਚਾ ਕਰ ਦਿੱਤਾ ਜਾਂਦਾ ਹੈ ਕਿ ਤੂੰ ਆਪਣਾ, ਤੇਰੇ ਤੇ ਮਾਈਨਿੰਗ ਐਕਟ ਲੱਗਦਾ ਹੈਗਾ। ਪਰ ਵੱਡੇ ਵੱਡੇ ਟਿੱਪਰ ਜਿਹਦੇ 'ਚ ਇੱਕ 10-10 ਟਰਾਲੀਆਂ ਆ ਜਾਂਦੀਆਂ, ਉਹਨਾਂ ਤੇ ਕੋਈ ਮਾਈਨਿੰਗ ਐਕਟ ਨਹੀਂ ਲੱਗ ਰਿਹਾ ਹੈਗਾ। ਸੋ ਇਹ ਜਿਹੜਾ ਸਰਕਾਰ ਦਾ ਲੁੱਟਣ ਦਾ ਜਿਹੜਾ ਸਰਕਾਰ ਦਾ ਚੱਲ ਰਿਹਾ ਹੈਗਾ ਜਾਂ ਬਹੁਤ ਮਾੜਾ ਹੈਗਾ ਸਰਕਾਰ ਲਈ, ਪੰਜਾਬ ਦੇ ਲੋਕਾਂ ਲਈ ਬਹੁਤ ਮਾੜਾ ਚੱਲਿਆ ਆ ਰਿਹਾ। ਆਉਣ ਵਾਲਾ ਸਮਾਂ ਜਿਹੜਾ ਹੋਰ ਵੀ ਮਾੜਾ ਨਜ਼ਰ ਆ ਰਿਹਾ। ਧੰਨਵਾਦ।